ਰਾਗ ਗਉੜੀ ਭਗਤਾਂ ਕੀ ਬਾਣੀ। ਰਾਗ ਗਉੜੀ ਵਿੱਚ ਭਗਤ ਸਾਹਿਬਾਨਾਂ ਦੀ ਬਾਣੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ, ਜਿਸ ਦਾ ਨਾਮ ਹੋਂਦ ਵਾਲਾ ਹੈ, ਜੋ ਸ੍ਰਿਸ਼ਟੀ ਦਾ ਰਚਨਹਾਰ ਹੈ ਅਤੇ ਜੋ ਸਤਿਗੁਰ ਦੀ ਕਿਰਪਾ ਨਾਲ ਮਿਲਦਾ ਹੈ। ਗਉੜੀ ਗੁਆਰਰੀ ਸ੍ਰੀ ਕਬੀਰ ਜੀਓ ਕੇ ਚੌਪਦੇ। ਰਾਗ ਗਉੜੀ ਵਿੱਚ, ਗੁਆਰਰੀ ਵਿੱਚ ਭਗਤ ਕਬੀਰ ਜੀ ਦੇ ਚਾਰ ਬੰਦਾਂ ਵਾਲੀ ਬਾਣੀ ਦੇ 14 ਸ਼ਬਦ। ਅਬ ਮੋਹਿ ਜਲਤ RAM ਜਲ ਪਾਇਆ। ਭਾਲਦਿਆਂ ਭਾਲਦਿਆਂ ਹੁਣ ਮੈਂ ਪ੍ਰਭੂ ਦੇ ਨਾਮ ਦਾ ਅੰਮ੍ਰਿਤ ਲੱਭ ਲਿਆ। RAM ਉਦਕ ਤਨ ਜਲਤ ਬੁਝਾਇਆ ਰਹਾਉ। ਉਸ ਨਾਮ ਅੰਮ੍ਰਿਤ ਨੇ ਮੇਰੇ ਸੜਦੇ ਸਰੀਰ ਨੂੰ ਠੰਡ ਪਾ ਦਿੱਤੀ ਹੈ। ਰਹਾਉ। ਮਨ ਮਾਰਨ ਕਾਰਨ ਬਨ ਜਾਈਐ। ਜੰਗਲਾਂ ਵੱਲ ਤੀਰਥਾਂ ਆਦਿਕਾਂ ਦੇ ਮਨ ਨੂੰ ਮਾਰਨ ਲਈ, ਸ਼ਾਂਤ ਕਰਨ ਲਈ ਜਾਈਦਾ ਹੈ। ਸੋ ਜਲ ਬਿਨ ਭਗਵੰਤ ਨਾ ਪਾਈਐ। ਪਰ ਉਹ ਨਾਮ ਰੂਪ ਅੰਮ੍ਰਿਤ ਜੋ ਮਨ ਨੂੰ ਸ਼ਾਂਤ ਕਰ ਸਕੇ, ਪ੍ਰਭੂ ਤੋਂ ਬਿਨਾਂ, ਪ੍ਰਭੂ ਦੇ ਸਿਮਰਨ ਤੋਂ ਬਿਨਾਂ ਨਹੀਂ ਲੱਭ ਸਕਦਾ। ਜਿਹ ਪਾਵਕ ਸੁਰ ਨਰ ਹੈ ਜਾਰੇ। ਤ੍ਰਿਸ਼ਨਾ ਦੀ ਜਿਸ ਅੱਗ ਨੇ ਦੇਵਤੇ ਤੇ ਮਨੁੱਖ ਸਾੜ ਸੁੱਟੇ ਹਨ। RAM ਉਦਕ ਜਨ ਜਲਤ ਉਬਾਰੇ। ਪ੍ਰਭੂ ਦੇ ਨਾਮ ਅੰਮ੍ਰਿਤ ਨੇ ਭਗਤ ਜਨਾਂ ਨੂੰ ਉਸ ਸੜਨ ਤੋਂ ਬਚਾ ਲਿਆ ਹੈ। ਭਵ ਸਾਗਰ ਸੁਖ ਸਾਗਰ ਮਾਹੀ। ਉਹ ਭਗਤ ਜਨ ਜਿਨ੍ਹਾਂ ਨੂੰ RAM ਉਦਕ ਨੇ ਸੜਨ ਤੋਂ ਬਚਾਇਆ ਹੈ, ਇਸ ਸੰਸਾਰ ਸਮੁੰਦਰ ਵਿੱਚ ਜੋ ਹੁਣ ਉਹਨਾਂ ਲਈ ਸੁੱਖਾਂ ਦਾ ਸਮੁੰਦਰ ਬਣ ਗਿਆ ਹੈ। ਪੀਵ ਰਹੇ ਜਲ ਨਿਖੁੱਟਤ ਨਾਹੀ। ਨਾਮ ਅੰਮ੍ਰਿਤ ਲਗਾਤਾਰ ਪੀ ਰਹੇ ਹਨ ਤੇ ਉਹ ਅੰਮ੍ਰਿਤ ਮੁੱਕਦਾ ਨਹੀਂ। ਕਹਿ ਕਬੀਰ ਭਜ ਸਾਰਿੰਗ ਪਾਨੀ, RAM ਉਦਕ ਮੇਰੀ ਤਿਖਾ ਬੁਝਾਨੀ। ਕਬੀਰ ਆਖਦਾ ਹੈ, ਹੇ ਮਨ, ਪਰਮਾਤਮਾ ਦਾ ਸਿਮਰਨ ਕਰ। ਪਰਮਾਤਮਾ ਦੇ ਨਾਮ ਅੰਮ੍ਰਿਤ ਨੇ ਮੇਰੀ ਮਾਇਆ ਦੀ ਤ੍ਰਿਸ਼ਨਾ ਮਿਟਾ ਦਿੱਤੀ ਹੈ।
ਗਉੜੀ ਕਬੀਰ ਜੀ ਮਾਧੋ ਜਲ ਕੀ ਪਿਆਸ ਨ ਜਾਏ। ਹੇ ਮਾਇਆ ਦੇ ਪਤੀ ਪ੍ਰਭੂ, ਤੇਰੇ ਨਾਮ ਅੰਮ੍ਰਿਤ ਦੀ ਤ੍ਰੇਹ ਮਿਟਦੀ ਨਹੀਂ, ਭਾਉ ਤੇਰਾ ਨਾਮ ਜਪ ਜਪ ਕੇ ਮੈਂ ਰੱਜਦਾ ਨਹੀਂ। ਜਲ ਮੈਂ ਅਗਨ ਉਠੀ ਅਧਿਕਾਇ ਰਹਾਉ। ਤੇਰਾ ਨਾਮ ਅੰਮ੍ਰਿਤ ਪੀਂਦਿਆਂ ਪੀਂਦਿਆਂ ਵਧੀਕ ਤਾਂਘ ਪੈਦਾ ਹੋ ਰਹੀ ਹੈ। ਤੂੰ ਜਲ ਨਿਧ ਹਉ ਜਲ ਕਾ ਮੀਨਾ, ਜਲ ਮੈਂ ਰਹੋ ਜਲਹਿ ਬਿਨ ਖੀਨਾ। ਹੇ ਪ੍ਰਭੂ, ਤੂੰ ਜਲ ਦਾ ਖਜ਼ਾਨਾ ਸਮੁੰਦਰ ਹੈ ਤੇ ਮੈਂ ਉਸ ਜਲ ਦਾ ਮੱਛੀ ਹਾਂ। ਜਲ ਵਿੱਚ ਹੀ ਮੈਂ ਜਿਉਂਦਾ ਰਹਿ ਸਕਦਾ ਹਾਂ, ਜਲ ਤੋਂ ਬਿਨਾਂ ਮੈਂ ਮਰ ਜਾਂਦਾ ਹਾਂ। ਤੂੰ ਪਿੰਜਰ ਹਉ ਸੋਟਾ ਤੋਰ। ਤੂੰ ਪਿੰਜਰ ਹਉ ਸੋਟਾ ਤੋਰ। ਤੂੰ ਮੇਰਾ ਪਿੰਜਰਾ ਹੈ ਤੇ ਮੈਂ ਤੇਰਾ ਕਮਜ਼ੋਰ ਜਿਹਾ ਸੋਟਾ ਤੋਤਾ। ਜਮ ਮੰਜ਼ਾਰ ਕਹਾ ਕਰੇ ਮੋਰ। ਤੇਰੇ ਆਸਰੇ ਰਿਹਾਂ ਜਮ ਰੂਪ ਬਿੱਲਾ ਮਜ਼ਾਰ, ਜਮ ਰੂਪ ਬਿੱਲਾ ਮਜ਼ਾਰ ਮੇਰਾ ਕੀ ਕਰ ਲੂਗਾ, ਕੀ ਵਿਗਾੜ ਸਕਦਾ ਹੈ। ਤੂੰ ਸਰਵਰ ਹੋ ਪੰਖੀ ਆਹੇ। ਹੇ ਪ੍ਰਭੂ, ਤੂੰ ਸੋਹਣਾ ਰੁੱਖ ਹੈ ਤੇ ਮੈਂ ਉਸ ਰੁੱਖ ਦੇ ਆਸਰੇ ਰਹਿਣ ਵਾਲਾ ਪੰਛੀ ਹਾਂ। ਮੰਦ ਭਾਗੀ ਤੇਰੋ ਦਰਸ਼ਨ ਨਾਹੀ। ਮੈਨੂੰ ਮੰਦ ਭਾਗੀ ਨੂੰ ਅਜੇ ਤੱਕ ਤੇਰਾ ਦਰਸ਼ਨ ਨਸੀਬ ਨਹੀਂ ਹੋਇਆ। ਤੂੰ ਸਤਿਗੁਰ ਹਉ ਨੌਤਨ ਚੇਲਾ। ਹੇ ਪ੍ਰਭੂ, ਤੂੰ ਮੇਰਾ ਗੁਰੂ ਹੈ, ਮੈਂ ਤੇਰਾ ਨਵਾਂ ਸਿੱਖ ਹਾਂ। ਭਾਵ ਤੇਰੇ ਨਾਲ ਉਸੇ ਤਰ੍ਹਾਂ ਪਿਆਰ ਹੈ ਜਿਵੇਂ ਨਵਾਂ ਨਵਾਂ ਸਿੱਖ ਆਪਣੇ ਗੁਰੂ ਨਾਲ ਕਰਦਾ। ਕਹਿ ਕਬੀਰ ਮਿਲ ਅੰਤ ਕੀ ਬੇਲਾ। ਕਬੀਰ ਆਖਦਾ ਹੈ, ਹੁਣ ਤਾਂ ਮਨੁੱਖਾ ਜਨਮ ਅਖੀਰ ਦਾ ਵੇਲਾ ਹੈ, ਮੈਨੂੰ ਜ਼ਰੂਰ ਮਿਲ। ਗਉੜੀ ਕਬੀਰ ਜੀ ਜਬ ਹਮ ਏਕੋ ਏਕ ਕਰ ਜਾਣਿਆ। ਜਦੋਂ ਅਸਾਂ ਭਾਵ ਮੈਂ ਇਹ ਸਮਝ ਲਿਆ ਹੈ ਕਿ ਸਭ ਥਾਈਂ ਇੱਕ ਪਰਮਾਤਮਾ ਹੀ ਵਿਆਪਕ ਹੈ। ਤਬ ਲੋਗਾਂ ਕਾਹੇ ਦੁੱਖ ਮਾਨਿਆ। ਤਾਂ ਪਤਾ ਨਹੀਂ ਲੋਕਾਂ ਨੇ ਇਸ ਗੱਲ ਨੂੰ ਕਿਉਂ ਬੁਰਾ ਮਨਾਇਆ। ਹਮ ਅਪਤਹਿ ਆਪਣੀ ਪਤ ਖੋਈ। ਮੈਂ ਨਿਸੰਗ ਹੋ ਗਿਆ ਹਾਂ ਕਿ ਮੈਨੂੰ ਇਹ ਪਰਵਾਹ ਨਹੀਂ ਕਿ ਕੋਈ ਮਨੁੱਖ ਮੇਰੀ ਇੱਜ਼ਤ ਕਰੇ ਜਾਂ ਨਾ ਕਰੇ।
ਹਮਰੇ ਖੋਜ ਪਰੋ ਮਤ ਕੋਈ ਰਹਾਉ। ਤੁਹਾਨੂੰ ਲੋਕਾਂ ਨੂੰ ਜਗਤ ਵਿੱਚ ਮਨ ਵਡਿਆਈ ਦਾ ਖਿਆਲ ਹੈ, ਇਸ ਵਾਸਤੇ ਜਿਸ ਰਾਹੇ ਮੈਂ ਪਿਆ ਹਾਂ ਉਸ ਰਾਹੇ ਮੇਰੇ ਪਿੱਛੇ ਨਾ ਤੁਰੋ। ਇਹੀ ਹੋ ਸਕਦਾ ਹੈ, ਨਾ ਤੁਰੋ ਮੇਰੇ ਮਗਰ, ਪਰ ਮੈਂ ਤਾਂ ਹੁਣ ਇਸੇ ਰਾਹ ਤੇ ਹੀ ਤੁਰਨਾ, ਕਿਉਂਕਿ ਮੈਨੂੰ ਇਹ ਗੱਲ ਸਮਝ ਲੱਗ ਗਈ ਹੈ। ਹਮ ਮੰਦੇ ਮੰਦੇ ਮਨ ਮਾਹੀ, ਜੇ ਮੈਂ ਭੈੜਾ ਹਾਂ ਤਾਂ ਆਪਣੇ ਹੀ ਅੰਦਰ ਭੈੜਾ ਹਾਂ, ਕਿਸੇ ਨੂੰ ਇਸ ਗੱਲ ਨਾਲ ਕੀ। ਸਾਂਝ ਪਾਤ ਕਾਹੂੰ ਸਿਉ ਨਾਹੀ, ਮੈਂ ਕਿਸੇ ਨਾਲ ਕਿਸੇ ਇਸੇ ਕਰਕੇ ਕੋਈ ਮੇਲ ਮੁਲਾਕਾਤ ਵੀ ਨਹੀਂ ਰੱਖਦਾ, ਕੋਈ ਸਾਂਝ ਨਹੀਂ ਆਪਣੀ। ਪਤ ਅਪਤ ਤਾਂ ਕੀ ਨਹੀਂ ਲਾਜ, ਕੋਈ ਮੇਰੀ ਇੱਜ਼ਤ ਕਰੇ ਜਾਂ ਨਿਰਾਦਰੀ ਕਰੇ, ਮੈਂ ਇਸ ਵਿੱਚ ਕੋਈ ਹਾਣਤ ਨਹੀਂ ਸਮਝਦਾ। ਤਬ ਜਾਣੋਗੇ ਜਬ ਉਗਰੈ ਗੋਪਾਜ, ਕਿਉਂਕਿ ਤੁਹਾਨੂੰ ਵੀ ਤਦੋਂ ਹੀ ਸਮਝ ਆਵੇਗੀ ਕਿ ਅਸਲ ਇੱਜ਼ਤ ਦਾ ਨਿਰਾਦਰੀ ਕਿਹੜੀ ਹੈ, ਜਦੋਂ ਤੁਹਾਡਾ ਇਹ ਜਗਤ ਵਿਖਾਵਾ ਉਘੜ ਜਾਏਗਾ। ਕਹੁ ਕਬੀਰ ਪਤ ਹਰ ਪਰਵਾਨ, ਹੇ ਕਬੀਰ ਆਖ ਅਸਲ ਇੱਜ਼ਤ ਉਸੇ ਦੀ ਹੈ ਜਿਸ ਨੂੰ ਪ੍ਰਭੂ ਕਬੂਲ ਕਰ ਲੈ। ਸਰਬ ਤਿਆਗ ਭਜ ਕੇਵਲ ਰਾਮ, ਤਾਂ ਤੇ ਹੇ ਕਬੀਰ ਹੋਰ ਸਭ ਕੁਝ ਭਾਵ ਦੁਨੀਆ ਦੀ ਲੋਕ ਲਾਜ ਛੱਡ ਕੇ ਪਰਮਾਤਮਾ ਦਾ ਸਿਮਰਨ ਕਰਿਆ ਕਰ। ਗੌੜੀ ਕਬੀਰ ਜੀ ਨਗਨ ਫਿਰਤ ਜੋ ਪਾਈਐ ਜੋਗ, ਜੇ ਨੰਗੇ ਫਿਰਦਿਆਂ ਪਰਮਾਤਮਾ ਨਾਲ ਮਿਲਾਪ ਹੋ ਸਕਦਾ ਹੈ। ਬਨ ਕਾ ਮਿਰਗ ਮੁਕਤ ਸਭ ਹੋਗ, ਤਾਂ ਜੰਗਲ ਦਾ ਹਰੇਕ ਪਸ਼ੂ ਮੁਕਤ ਹੋ ਜਾਣਾ ਚਾਹੀਦਾ ਹੈ। ਕਿਆ ਨਾਂਗੇ ਕਿਆ ਬਾਂਧੇ ਚਾਮ, ਹੇ ਭਾਈ ਜਦ ਤੱਕ ਨੰਗੇ ਰਿਹਾਂ ਕੀ ਸੌਰ ਜਾਣਾ, ਇਸ ਜਗਤ ਦਾ ਤਾਂ ਕੁਛ ਨਹੀਂ ਸੌਰਦਾ, ਤੇ ਪਿੰਡੇ ਤੇ ਚੰਮ ਲਪੇਟਿਆਂ ਵੀ ਕੀ ਮਿਲ ਜਾਣਾ, ਪ੍ਰਾਪਤੀ ਇੱਥੋਂ ਵੀ ਕੋਈ ਨਹੀਂ ਹੋਣ ਵਾਲੀ। ਜਬ ਨਹੀਂ ਚੀਨਸ ਆਤਮ ਰਾਮ ਰਹਾਉ, ਜਦ ਤੱਕ ਤੂੰ ਪ੍ਰਮਾਤਮਾ ਨੂੰ ਨਹੀਂ ਪਛਾਣਦਾ। ਮੂੰਡ ਮੁੰਡਾਏ ਜੋ ਸਿੱਧ ਪਾਈ, ਮੁਕਤੀ ਭੇਡ ਨ ਗਈਆ ਕਾਈ। ਜੇ ਸਿਰ ਮੁਨਾਇਆਂ ਸਿੱਧੀ ਮਿਲ ਸਕਦੀ ਹੈ ਤਾਂ ਇਹ ਕੀ ਕਾਰਨ ਹੈ ਕਿ ਕੋਈ ਵੀ ਭੇਡ ਹੁਣ ਤੱਕ ਮੁਕਤ ਨਹੀਂ ਹੋਈ। ਬਿੰਦ ਰਾਖ ਜੋ ਤਰੀਐ ਭਾਈ, ਖੁਸਰੇ ਕਿਉ ਨ ਪਰਮ ਗਤ ਪਾਈ। ਜੇ ਭਾਈ ਜੇ ਬਾਲ ਜਤੀ ਰਿਹਾਂ ਸੰਸਾਰ ਸਮੁੰਦਰ ਤੋਂ ਤਰ ਸਕੀਦਾ ਹੈ ਤਾਂ ਖੁਸਰੇ ਨੂੰ ਕਿਉਂ ਮੁਕਤੀ ਨਹੀਂ ਮਿਲ ਜਾਂਦੀ? ਕਹੁ ਕਬੀਰ ਸੁਨੋ ਨਰ ਭਾਈ, RAM ਨਾਮ ਬਿਨ ਕਿਨ ਗਤ ਪਾਈ। ਪਰਮਾਤਮਾ ਦਾ ਨਾਮ ਸਿਮਰਨ ਤੋਂ ਬਿਨਾਂ ਕਿਸੇ ਨੂੰ ਮੁਕਤੀ ਨਹੀਂ ਮਿਲਦੀ, ਇਹ ਗੱਲ ਪੱਲੇ ਬੰਨ੍ਹ ਲਈਏ।
ਗੌੜੀ ਕਬੀਰ ਜੀ ਸੰਧਿਆ ਪ੍ਰਾਤ ਇਸ਼ਨਾਨ ਕਰਾਹੀ, ਜਿਉ ਭੈ ਦਾਦਰ ਪਾਨੀ ਮਾਹੀ। ਜੋ ਮਨੁੱਖ ਸਵੇਰੇ ਤੇ ਸ਼ਾਮ ਨੂੰ ਭਾਵ ਦੋਵੇਂ ਵੇਲੇ ਨਿਰਾ ਇਸ਼ਨਾਨ ਹੀ ਕਰਦੇ ਹਨ, ਉਹਨਾਂ ਦੀ ਹਾਲਤ ਤੇ ਸਮਝੋ ਇਸ ਤਰ੍ਹਾਂ ਦੀ ਹੈ ਜਿਵੇਂ ਸਮਝਦੇ ਹਨ ਕਿ ਅਸੀਂ ਪਵਿੱਤਰ ਹੋ ਗਏ। ਉਹ ਇਉਂ ਹਨ ਜਿਵੇਂ ਪਾਣੀ ਵਿੱਚ ਡੱਡੂ ਵਸ ਰਹੇ ਹਨ। ਜੋ ਪੈ ਰਾਮ ਰਾਮ ਰਤ ਨਾਹੀ, ਤੇ ਸਭ ਧਰਮ ਰਾਏ ਕੈ ਜਾਹੀ ਰਹਾਉ। ਪਰ ਜੇਕਰ ਉਹਨਾਂ ਦੇ ਹਿਰਦੇ ਵਿੱਚ ਪਰਮਾਤਮਾ ਦੇ ਨਾਮ ਦਾ ਪਿਆਰ ਨਹੀਂ ਹੈ ਤਾਂ ਉਹ ਸਾਰੇ ਧਰਮ ਰਾਜ ਦੇ ਵੱਸ ਪੈਂਦੇ ਹਨ। ਕਾਇਆ ਰਤ ਬਹੁ ਰੂਪ ਰਚਾਹੀ। ਕਈ ਮਨੁੱਖ ਸਰੀਰ ਦੇ ਮੋਹ ਵਿੱਚ ਹੀ ਭਾਵ ਸਰੀਰ ਨੂੰ ਪਾਲਣ ਦੀ ਖਾਤਰ ਹੀ ਕਈ ਭੇਖ ਬਣਾਉਂਦੇ ਹਨ। ਤਿਨ ਕੋ ਦਇਆ ਸੁਪਨੈ ਵੀ ਨਾਹੀ। ਉਹਨਾਂ ਨੂੰ ਕਦੇ ਸੁਪਨੇ ਵਿੱਚ ਵੀ ਦਇਆ ਨਹੀਂ ਆਈ, ਉਹਨਾਂ ਦਾ ਹਿਰਦਾ ਕਦੇ ਵੀ ਨਹੀਂ ਦਰਵਿਆ। ਚਾਰ ਚਰਨ ਕਹੈ ਬਹੁ ਆਗਰ, ਸਾਧੂ ਸੁਖ ਪਾਵੈ ਕਲ ਸਾਗਰ। ਬਹੁਤੇ ਸਿਆਣੇ ਮਨੁੱਖ ਚਾਰ ਵੇਦ ਆਦਿਕ ਧਰਮ ਪੁਸਤਕਾਂ ਨੂੰ ਹੀ ਨਿਰੇ ਪੜ੍ਹਦੇ ਹਨ, ਪਰ ਨਿਰਾ ਪੜ੍ਹਨ ਨਾਲ ਕੀ ਬਣੇ, ਕੀ ਹੋਏਗਾ ਉਹਨੂੰ ਪੜ੍ਹਨ ਨਾਲ? ਇਸ ਸੰਸਾਰ ਸਮੁੰਦਰ ਵਿੱਚ ਸਿਰਫ ਸੰਤ ਜਨ ਰੱਬ ਦੇ ਪਿਆਰੇ ਹੀ ਅਸਲ ਸੁੱਖ ਮਾਣਦੇ ਹਨ। ਕਹੋ ਕਬੀਰ ਬਹੁ ਕਾਇ ਕਰੀਜੈ, ਸਰਬਸ ਛੋੜ ਮਹਾਰਸ ਪੀਜੈ। ਹੇ ਕਬੀਰ ਆਖ, ਸਾਰੀਆਂ ਵਿਚਾਰਾਂ ਦਾ ਨਿਚੋੜ ਇਹ ਹੈ ਕਿ ਸਭ ਪਦਾਰਥਾਂ ਦਾ ਮੋਹ ਛੱਡ ਕੇ ਪਰਮਾਤਮਾ ਦੇ ਨਾਮ ਦਾ ਰਸ ਪੀਣਾ ਚਾਹੀਦਾ, ਪੀਣਾ ਸ਼ੁਰੂ ਕਰ ਦੇ। ਕਬੀਰ ਜੀ ਗੌੜੀ ਕਿਆ ਜਪ ਕਿਆ ਤਪ ਕਿਆ ਬ੍ਰਤ ਪੂਜਾ। ਉਸ ਮਨੁੱਖ ਦਾ ਜਪ ਕਰਨਾ ਕਿਸ ਭਾਅ, ਉਸ ਦਾ ਤਪ ਕਿਸ ਅਰਥ, ਉਸ ਦੇ ਵਰਤ ਤੇ ਪੂਜਾ ਕਿਹੜੇ ਕੰਮ? ਜਾਂ ਕੈ ਹਿਰਦੈ ਭਾਉ ਹੈ ਦੂਜਾ, ਜਿਸ ਦੇ ਹਿਰਦੇ ਵਿੱਚ ਪਰਮਾਤਮਾ ਤੋਂ ਬਿਨਾਂ ਕਿਸੇ ਹੋਰ ਦਾ ਪਿਆਰ ਹੈ। ਰੇ ਜਨ ਮਨ ਮਾਧੋ ਸਿਉ ਲਾਈਐ। ਹੇ ਭਾਈ, ਮਨ ਨੂੰ ਪਰਮਾਤਮਾ ਨਾਲ ਜੋੜਨਾ ਚਾਹੀਦਾ ਹੈ। ਚਤੁਰਾਈ ਨਾ ਚਤੁਰਭੁਜ ਪਾਈਐ ਰਹਾਉ। ਸਿਮਰਨ ਛੱਡ ਕੇ ਹੋਰ ਸਿਆਣਪਾਂ ਨਾਲ ਰੱਬ ਨਹੀਂ ਮਿਲ ਸਕਦਾ ਰਹਾਉ। ਪਰ ਹਰ ਲੋਭ ਅਰ ਲੋਕਾਚਾਰ। ਹੇ ਭਾਈ, ਲਾਲਚ ਵਿਖਾਵੇ ਦਾ ਤਿਆਗ ਕਰ ਦੇ। ਕਿੰਨਾ ਔਖਾ ਨਾ ਲਾਲਚ ਛੱਡਣਾ, ਵਿਖਾਵਾ ਛੱਡਣਾ। ਗੁਰੂ ਸਾਹਿਬ ਕਹਿੰਦੇ ਇਹ ਛੱਡਣਾ ਪੈਣਾ। ਪਰ ਹਰ ਕਾਮ ਕ੍ਰੋਧ ਅਹੰਕਾਰ, ਕਾਮ ਕ੍ਰੋਧ ਤੇ ਹੰਕਾਰ ਛੱਡ, ਪਰ ਹਰ ਤਿਆਗ ਇਹਨੂੰ। ਕਰਮ ਕਰਤ ਬਦੇ ਅਹਮੇਵ।
ਮਨੁੱਖ ਧਾਰਮਿਕ ਰਸਮਾਂ ਕਰਦੇ ਕਰਦੇ ਹਉਮੈ ਵਿੱਚ ਬੱਝੇ ਪਏ ਹਨ। ਮਿਲ ਪਾਥਰ ਕੀ ਕਰਹੀ ਸੇਵ, ਅਤੇ ਰਲ ਕੇ ਪੱਥਰਾਂ ਦੀ ਹੀ ਪੂਜਾ ਕਰ ਰਹੇ ਹਨ, ਪਰ ਇਹ ਸਭ ਕੁਝ ਵਿਅਰਥ ਹੈ। ਕਹੋ ਕਬੀਰ ਭਗਤ ਕਰ ਪਾਇਆ, ਹੇ ਕਬੀਰ ਆਖ ਪਰਮਾਤਮਾ ਬੰਦਗੀ ਕਰਨ ਨਾਲ ਹੀ ਮਿਲਦਾ ਹੈ। ਭੋਲੇ ਭਾਏ ਮਿਲੇ ਰਘੁਰਾਇਆ, ਭੋਲੇ ਭਾਵ ਸੁਭਾਅ ਨਾਲ ਅਕਾਲ ਪੁਰਖ ਵਾਹਿਗੁਰੂ ਮਿਲ ਜਾਂਦਾ ਹੈ, ਚਲਾਕੀ ਛੱਡਣੀ ਪੈਂਦੀ ਹੈ। ਗੌੜੀ ਕਬੀਰ ਜੀ ਗਰਭਵਾਸ ਮੈਂ ਕੁਲ ਨਹੀਂ ਜਾਤੀ, ਬ੍ਰਹਮ ਬਿੰਦ ਤੇ ਸਭ ਉਤਪਾਤੀ। ਮਾਂ ਦੇ ਪੇਟ ਵਿੱਚ ਤਾਂ ਕਿਸੇ ਨੂੰ ਇਹ ਸਮਝ ਨਹੀਂ ਹੁੰਦੀ ਕਿ ਮੈਂ ਕਿਸ ਕੁਲ ਦਾ ਹਾਂ। ਸਾਰੇ ਜੀਵਾਂ ਦੀ ਉਤਪਤੀ ਪ੍ਰਮਾਤਮਾ ਦੀ ਅੰਸ਼ ਤੋਂ ਹੀ ਹੋ ਰਹੀ ਹੈ, ਭਾਵ ਸਭ ਦਾ ਮੂਲ ਕਾਰਨ ਪਰਮਾਤਮਾ ਆਪ ਹੈ। ਕਹੁ ਰੇ ਪੰਡਤ ਬਾਮਨ ਕਬ ਕੇ ਹੋਏ, ਬਾਮਣ ਕਹਿ ਕੇ ਜਨਮ ਮਤ ਖੋਏ। ਰਹਾਉ। ਦੱਸ ਹੇ ਪੰਡਤ, ਤੁਸੀਂ ਬ੍ਰਾਹਮਣ ਕਦੋਂ ਦੇ ਬਣ ਗਏ ਹੋ? ਕਿਉਂ ਐਵੇਂ ਬਾਹਮਣ ਕਹਿ ਕਹਿ ਕੇ ਆਪਣੇ ਆਪ ਨੂੰ ਤੇ ਮਨੁੱਖਾ ਜਨਮ ਹੰਕਾਰ ਵਿੱਚ ਅਜਾਈਂ ਗਵਾ ਰਹੇ ਹੋ? ਜੋ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ, ਤੋ ਆਨ ਬਾਟ ਕਾਹੇ ਨਹੀਂ ਆਇਆ। ਜੇ ਹੇ ਪੰਡਤ ਤੂੰ ਸੱਚਮੁੱਚ ਬ੍ਰਾਹਮਣ ਹੈ ਤੇ ਤੇਰੇ ਬ੍ਰਾਹਮਣੀ ਦੇ ਪੇਟੋਂ ਜੰਮਿਆ ਹੈ, ਤਾਂ ਫਿਰ ਤੂੰ ਇਹ ਦੱਸ ਵੀ ਕਿਸੇ ਹੋਰ ਰਾਹ ਕਿਉਂ ਨਹੀਂ ਜੰਮਿਆ? ਬ੍ਰਾਹਮਣੀ ਦੇ ਕੁੱਖੋਂ ਵੀ ਜੰਮਿਆ ਉਦਾਂ ਹੀ ਹੈ ਜਿਵੇਂ ਮੈਂ ਜੰਮਿਆ, ਜਿਵੇਂ ਆਮ ਸਾਰੀ ਲੋਕਾਈ ਜੰਮਦੀ ਹੈ। ਤੁਮ ਕਤ ਬ੍ਰਾਹਮਣ ਹਮ ਕਤ ਸੂਦ, ਹਮ ਕਤ ਲੋਹੂ ਤੁਮ ਕਤ ਦੂਧ। ਹੇ ਪੰਡਤ, ਤੁਸੀਂ ਕਿਵੇਂ ਬ੍ਰਾਹਮਣ ਬਣ ਗਏ, ਅਸੀਂ ਕਿਵੇਂ ਸ਼ੂਦਰ ਰਹਿ ਗਏ? ਦੱਸਣ ਦੀ ਖੇਚਲ ਕਰੋਗੇ? ਸਾਡੇ ਸਰੀਰ ਵਿੱਚ ਕਿਵੇਂ ਨਿਰਾ ਲਹੂ ਹੀ ਹੈ ਤੇ ਤੁਹਾਡੇ ਸਰੀਰ ਵਿੱਚ ਕੀ ਦੁੱਧ ਚੱਲਦਾ ਹੈ? ਲਹੂ ਨਹੀਂ ਚੱਲਦਾ, ਵੱਖਰੀ ਕੋਈ ਚੀਜ਼ ਚੱਲਦੀ ਹੈ ਤੁਹਾਡੇ ਸਰੀਰ 'ਚ। ਕਹੋ ਕਬੀਰ ਜੋ ਬ੍ਰਹਮ ਵਿਚਾਰੈ, ਸੋ ਬ੍ਰਾਹਮਣ ਕਹੀਅਤ ਹੈ ਹਮਾਰੇ। ਹੇ ਕਬੀਰ ਆਖ, ਜੋ ਪ੍ਰਮਾਤਮਾ ਬ੍ਰਹਮ ਨੂੰ ਸਿਮਰਦਾ ਹੈ, ਅਸੀਂ ਤਾਂ ਉਸ ਮਨੁੱਖ ਨੂੰ ਬ੍ਰਾਹਮਣ ਸੱਦਦੇ ਹਾਂ। ਸਾਡੇ ਤਾਂ ਉਹਨੂੰ ਬ੍ਰਾਹਮਣ ਕਹਿੰਦੇ ਨੇ ਜਿਹੜਾ ਬ੍ਰਹਮ ਦੀ ਵਿਚਾਰ ਕਰਦਾ ਹੈ। ਗੌੜੀ ਕਬੀਰ ਜੀ ਅੰਧਕਾਰ ਸੁਖ ਕਬੈ ਨ ਸੋਈ ਹੈ, ਰਾਜਾ ਰੰਕ ਦੋ ਮਿਲ ਰੋਈ ਹੈ। ਪਰਮਾਤਮਾ ਨੂੰ ਭੁਲਾ ਕੇ ਅਗਿਆਨਤਾ ਦੇ ਹਨੇਰੇ ਵਿੱਚ ਕਦੇ ਸੁਖੀ ਨਹੀਂ ਸੌਂ ਸਕੀਦਾ।
ਔਰ ਰਾਜਾ ਹੋਵੇ ਚਾਹੇ ਕੰਗਾਲ, ਦੋਵੇਂ ਹੀ ਦੁਖੀ ਹੁੰਦੇ ਹਨ। ਜੋ ਪੈ ਰਸਨਾ ਰਾਮ ਨ ਕਹਿਬੋ, ਉਪਜਤ ਬਿਨਸਤ ਰੋਵਤ ਰਹਿਬੋ। ਹੇ ਭਾਈ, ਜਦ ਤੱਕ ਜੀਭ ਨਾਲ ਪਰਮਾਤਮਾ ਨੂੰ ਨਹੀਂ ਜਪਦੇ, ਤਦ ਤੱਕ ਜੰਮਦੇ ਮਰਦੇ ਤੇ ਇਸੇ ਦੁੱਖ ਵਿੱਚ ਰੋਂਦੇ ਰਹੋਗੇ। ਜਸ ਦੇਖੀਐ ਤਰਵਰ ਕੀ ਛਾਇਆ, ਪ੍ਰਾਨ ਗਏ ਕਹੋ ਕਾਂ ਕੀ ਮਾਇਆ। ਜਿਵੇਂ ਰੁੱਖ ਦੀ ਛਾਂ ਵੇਖੀਦੀ ਹੈ, ਭਾਵ ਜਿਵੇਂ ਰੁੱਖ ਦੀ ਛਾਂ ਟਿਕੀ ਨਹੀਂ ਰਹਿੰਦੀ, ਤਿਵੇਂ ਇਸ ਮਾਇਆ ਦਾ ਹਾਲ ਹੈ। ਜਦੋਂ ਮਨੁੱਖ ਦੇ ਪ੍ਰਾਣ ਨਿਕਲ ਜਾਂਦੇ ਹਨ ਤਾਂ ਦੱਸੋ ਇਹ ਮਾਇਆ ਕਿਸ ਦੀ ਹੁੰਦੀ ਹੈ? ਭਾਵ ਕਿਸੇ ਹੋਰ ਦੀ ਬਣ ਜਾਂਦੀ ਹੈ, ਤਾਂ ਤੇ ਇਸ ਦਾ ਕੀ ਮਾਣ ਕਰਨਾ ਹੋਇਆ ਫਿਰ। ਜਸ ਜੰਤੀ ਮੈਂ ਜੀਉ ਸਮਾਨਾ, ਮੁਏ ਮਰਮ ਕੋ ਕਾ ਕਰ ਜਾਨਾ। ਜਿਵੇਂ ਜਦੋਂ ਗਵਈਆ ਆਪਣਾ ਹੱਥ ਸਾਜ਼ ਤੋਂ ਹਟਾ ਲੈਂਦਾ ਹੈ ਤਾਂ ਰਾਗ ਦੀ ਆਵਾਜ਼ ਸਾਜ਼ ਦੇ ਵਿੱਚ ਹੀ ਲੀਨ ਹੋ ਜਾਂਦੀ ਹੈ, ਕੋਈ ਦੱਸ ਹੀ ਨਹੀਂ ਸਕਦਾ ਕਿ ਉਹ ਕਿੱਥੇ ਗਈ। ਤਿਵੇਂ ਮਰੇ ਹੋਏ ਮਨੁੱਖ ਦਾ ਭੇਤ ਕਿ ਉਸ ਦੀ ਜਿੰਦ ਕਿੱਥੇ ਗਈ, ਕੋਈ ਮਨੁੱਖ ਕਿਵੇਂ ਜਾਣ ਸਕਦਾ ਹੈ? ਹੰਸਾਂ ਤਰਵਰ ਕਾਲ ਸਰੀਰ, ਰਾਮ ਰਸਾਇਣ ਪੀਓ ਰੇ ਕਬੀਰ। ਜਿਵੇਂ ਹੰਸਾਂ ਨੂੰ ਸਰੋਵਰ ਹੈ, ਭਾਵ ਜਿਵੇਂ ਹੰਸ ਸਰੋਵਰ ਦੇ ਨੇੜੇ ਹੀ ਉੱਡਦੇ ਰਹਿੰਦੇ ਹਨ, ਤਿਵੇਂ ਮੌਤ ਸਰੀਰਾਂ ਲਈ ਹੈ। ਤਾਂ ਤੇ ਹੇ ਕਬੀਰ, ਸਭ ਰਸਾਂ ਤੋਂ ਸ੍ਰੇਸ਼ਟ ਨਾਮ ਰਸ ਪੀ, ਇਹਨੂੰ ਪੀਆ ਕਰ, ਸਵਾਦ ਮਾਣ ਇਹਦਾ, ਬੜੇ ਆਨੰਦ ਨੇ ਇਹਦੇ ਚ ਬੰਦਿਆ। ਗੁਰੂ ਬਾਬਾ ਮਿਹਰ ਕਰੇ ਵੀ ਇਹ ਰਸ ਸਾਨੂੰ ਸਾਰਿਆਂ ਨੂੰ ਮਾਣਨਾ ਆਵੇ। ਗਉੜੀ ਕਬੀਰ ਜੀ ਜੋਤ ਕੀ ਜਾਤ ਜਾਤ ਕੀ ਜੋਤੀ, ਤਿਤ ਲਾਗੇ ਕੰਚੂਆ ਫਲ ਮੋਤੀ। ਪਰਮਾਤਮਾ ਦੀ ਬਣਾਈ ਹੋਈ ਸਾਰੀ ਸ੍ਰਿਸ਼ਟੀ ਹੈ। ਇਸ ਸ੍ਰਿਸ਼ਟੀ ਦੇ ਜੀਵਾਂ ਦੀ ਜੋ ਬੁੱਧੀ ਹੈ, ਉਸ ਨੂੰ ਕੱਚ ਤੇ ਮੋਤੀ ਫਲ ਲੱਗੇ ਹੋਏ ਹਨ। ਭਾਵ ਕੋਈ ਭਲੇ ਪਾਸੇ ਲੱਗੇ ਹੋਏ ਹਨ ਤੇ ਕਈ ਮੰਦੇ ਪਾਸੇ ਲੱਗੇ ਹੋਏ ਹਨ। ਕਵਨ ਸੋ ਘਰ ਜੋ ਨਿਰਭਉ ਕਹੀਐ, ਭਉ ਭਜ ਜਾਏ ਅਭੈ ਹੋਏ ਰਹੀਐ। ਰਹਾਉ। ਉਹ ਕਿਹੜਾ ਥਾਂ ਹੈ ਜੋ ਡਰ ਤੋਂ ਖਾਲੀ ਹੈ, ਜਿੱਥੇ ਰਿਹਾਂ ਹਿਰਦੇ ਦਾ ਡਰ ਦੂਰ ਹੋ ਸਕਦਾ ਹੈ, ਜਿੱਥੇ ਨਿਡਰ ਹੋ ਕੇ ਰਹਿ ਸਕੀਦਾ ਹੈ। ਤਟ ਤੀਰਥ ਨਹੀਂ ਮਨ ਪਤਿਆਏ, ਚਾਰ ਚਾਰ ਰਹੇ ਉਰਝਾਏ। ਕਿਸੇ ਪਵਿੱਤਰ ਨਦੀ ਦੇ ਕੰਢੇ ਜਾਂ ਤੀਰਥ ਤੇ ਜਾ ਕੇ ਵੀ ਮਨ ਥਾਵੇਂ ਨਹੀਂ ਆਉਂਦਾ। ਉੱਥੇ ਵੀ ਲੋਕ ਪੁੰਨ ਪਾਪ ਵਿੱਚ ਰੁੱਝੇ ਪਏ ਹਨ। ਪਾਪ ਪੁੰਨ ਦੋਏ ਏਕ ਸਮਾਨ, ਨਿਜ ਕਰ ਪਾਰਸ ਤਜੋ ਗੁਣ ਆਨ। ਪਰ ਪਾਪ ਅਤੇ ਪੁੰਨ ਦੋਵੇਂ ਇੱਕੋ ਜਿਹੇ ਹਨ, ਭਾਵ ਦੋਵੇਂ ਹੀ ਵਾਸ਼ਨਾ ਵੱਲ ਦੌੜਾਈ ਫਿਰਦੇ ਹਨ। ਹੇ ਮਨ, ਨੀਚੋਂ ਊਚ ਕਰਨ ਵਾਲਾ ਪਾਰਸ ਪ੍ਰਭੂ ਤੇਰੇ ਆਪਣੇ ਅੰਦਰ ਹੀ ਹੈ, ਤਾਂ ਤੇ ਪਾਪ ਪੁੰਨ ਵਾਲੇ ਹੋਰ ਗੁਣ ਅੰਦਰ ਧਾਰਨੇ ਛੱਡ ਦੇ ਅਤੇ ਪ੍ਰਭੂ ਨੂੰ ਆਪਣੇ ਅੰਦਰ ਸੰਭਾਲ। ਕਬੀਰ ਨਿਰਗੁਣ ਨਾਮ ਨਾ ਰੋਸ, ਇਸ ਪਰਚਾਏ ਪਰਚ ਰਹੋ ਏਸ। ਹੇ ਕਬੀਰ, ਮਾਇਆ ਦੇ ਮੋਹ ਤੋਂ ਉੱਚੇ ਪ੍ਰਭੂ ਦੇ ਨਾਮ ਨੂੰ ਨਾ ਭੁੱਲ, ਰੋਸ ਨਾ ਉਹਦੇ ਤੋਂ। ਆਪਣੇ ਮਨ ਨੂੰ ਨਾਮ ਜਪਣ ਦੇ ਆਰੇ ਲਾ ਕੇ ਨਾਮ ਵਿੱਚ ਰੁੱਝਿਆ ਰਹੋ। ਗੌੜੀ ਕਬੀਰ ਜੀ, ਜੋ ਜਨ ਪਰਮਿਤ ਪਰਮਨ ਜਾਨਾ, ਬਾਤਨ ਹੀ ਬੈਕੁੰਠ ਸਮਾਨਾ। ਜੋ ਮਨੁੱਖ ਨਿਰਾ ਆਖਦੇ ਹੀ ਹਨ ਕਿ ਅਸਾਂ ਉਸ ਪ੍ਰਭੂ ਨੂੰ ਜਾਣ ਲਿਆ ਹੈ ਜਿਸ ਦਾ ਹੱਦ ਬੰਨਾ ਨਹੀਂ ਲੱਭਿਆ ਜਾ ਸਕਦਾ, ਜੋ ਮਨ ਦੀ ਪਹੁੰਚ ਤੋਂ ਪਰੇ ਹੈ, ਉਹ ਮਨੁੱਖ ਨਿਰੀਆਂ ਗੱਲਾਂ ਨਾਲ ਹੀ ਬੈਕੁੰਠ ਵਿੱਚ ਅਪੜੇ ਹਨ, ਭਾਵ ਗੱਪਾਂ ਹੀ ਮਾਰ ਰਹੇ ਹਨ। ਉਹਨਾਂ ਬੈਕੁੰਠ ਅਸਲ ਵਿੱਚ ਡਿੱਠਾ ਨਹੀਂ ਹੈ। ਨਾ ਜਾਣਾ ਬੈਕੁੰਠ ਕਹਾਂ ਹੀ, ਜਾਣ ਜਾਣ ਸਭ ਕਹੈ ਤਹਾਂ ਹੀ। ਮੈਨੂੰ ਤਾਂ ਪਤਾ ਨਹੀਂ ਉਹ ਬੈਕੁੰਠ ਕਿੱਥੇ ਹੈ। ਸਾਰੇ ਹੀ ਉੱਥੇ ਜਾਣ ਦੀਆਂ ਗੱਲਾਂ ਕਰੀ ਜਾਂਦੇ ਹਨ। ਚੱਲਣਾ ਚੱਲਣਾ ਸਾਰੀ ਦੁਨੀਆ ਆਖੀ ਜਾਂਦੀ ਹੈ, ਹੈ ਕਿੱਥੇ ਕਿਸੇ ਨੂੰ ਨਹੀਂ ਪਤਾ। ਪੁੱਛੋ, ਕਹਿੰਦੇ ਅੱਗੇ ਹੈ। ਉਹ ਕਿੱਥੇ ਅੱਗੇ ਹੈ ਇਹ ਕੋਈ ਵੀ ਨਹੀਂ ਦੱਸਦਾ। ਕਿੱਡੀ ਗੱਲ ਮਹਾਰਾਜ ਪਿਆਰੀ ਰਹਾਉ ਵਾਲੇ ਬੰਦ ਚ ਕਰਦੇ। ਕਹਨ ਕਹਾਵਨ ਨਾ ਪਤਿਅਈ ਹੈ, ਤੋ ਮਨ ਮਾਨੈ ਜਾਂ ਤੇ ਹਉਮੈ ਜਈ ਹੈ। ਨਿਰਾ ਇਹ ਆਖਣ ਨਾਲ ਤੇ ਸੁਣਨ ਨਾਲ ਕਿ ਅਸਾਂ ਬੈਕੁੰਠ ਵਿੱਚ ਜਾਣਾ, ਮਨ ਨੂੰ ਤਸੱਲੀ ਨਹੀਂ ਹੋ ਸਕਦੀ। ਮਨ ਨੂੰ ਤਦੋਂ ਹੀ ਧੀਰਜ ਆ ਸਕਦੀ ਹੈ ਜੇ ਅਹੰਕਾਰ ਦੂਰ ਹੋ ਜਾਏ, ਹਉਮੈ ਸੜ ਜਾਏ ਅੰਦਰੋਂ ਕਿਤੇ। ਜਬ ਲਗ ਮਨ ਬੈਕੁੰਠ ਕੀ ਆਸ, ਤਬ ਲਗ ਹੋਏ ਨਹੀਂ ਚਰਨ ਨਿਵਾਸ। ਇੱਕ ਗੱਲ ਹੋਰ ਚੇਤੇ ਰੱਖਣ ਵਾਲੀ ਹੈ, ਜਦ ਤੱਕ ਮਨ ਵਿੱਚ ਬੈਕੁੰਠ ਜਾਣ ਦੀ ਤਾਂਘ ਲੱਗੀ ਹੋਈ ਹੈ, ਤਦ ਤੱਕ ਪ੍ਰਭੂ ਦੇ ਚਰਨਾਂ ਵਿੱਚ ਮਨ ਜੁੜ ਹੀ ਨਹੀਂ ਸਕਦਾ, ਜੁੜਦਾ ਹੀ ਨਹੀਂ। ਕਹੁ ਕਬੀਰ ਇਹ ਕਹੀਐ ਕਾਹੇ, ਸਾਧ ਸੰਗਤ ਬੈਕੁੰਠੈ ਆਹਿ। ਹੇ ਕਬੀਰ, ਆਖ ਇਹ ਗੱਲ ਕਿਵੇਂ ਸਮਝਾ ਕੇ ਦਸੀਏ, ਕਿੱਦਾਂ ਦਸੀਏ? ਭਾਵੇਂ ਇਹ ਗੱਲ ਪ੍ਰਤੱਖ ਹੀ ਹੈ ਕਿ ਸਾਧ ਸੰਗਤ ਹੀ ਅਸਲ ਬੈਕੁੰਠ ਹੈ, ਅਸਲ ਸਵਰਗ ਹੈ। ਗੌੜੀ ਕਬੀਰ ਜੀ ਉਪਜੈ ਨਿਪਜੈ ਨਿਪਜ ਸਮਾਈ, ਨੈਨੋ ਦੇਖਤ ਏ ਜਗ ਜਾਈ। ਪਹਿਲਾਂ ਇਸ ਜੀਵ ਦਾ ਪਿਤਾ ਦੀ ਬਿੰਦ ਤੋਂ ਮੁੱਢ ਵੱਜਦਾ ਹੈ, ਫਿਰ ਮਾਂ ਦੇ ਪੇਟ ਵਿੱਚ ਇਹ ਵਜੂਦ ਵਿੱਚ ਆਉਂਦਾ ਹੈ, ਵਜੂਦ ਵਿੱਚ ਆ ਕੇ ਮੁੜ ਨਾਸ਼ ਹੋ ਜਾਂਦਾ ਹੈ। ਸੋ ਸਾਡੇ ਅੱਖੀਂ ਵੇਖਦਿਆਂ ਹੀ ਇਹ ਸੰਸਾਰ ਇਸੇ ਤਰ੍ਹਾਂ ਤੁਰਿਆ ਜਾ ਰਿਹਾ ਹੈ। ਲਾਜ ਨਾ ਮਰੋ ਕਹੋ ਘਰ ਮੇਰਾ, ਅੰਤ ਕੀ ਬਾਰ ਨਹੀਂ ਕਛ ਤੇਰਾ ਰਹਾਉ। ਤਾਂ ਤੇ ਹੇ ਜੀਵ, ਸ਼ਰਮ ਨਾਲ ਕਿਉਂ ਨਹੀਂ ਡੁੱਬ ਮਰਦਾ? ਭਾਵ ਤੂੰ ਝੱਕਦਾ ਕਿਉਂ ਨਹੀਂ ਮਾੜਾ ਮੋਟਾ ਵੀ, ਜਦੋਂ ਤੂੰ ਇਹ ਆਖਦਾ ਵੀ ਇਹ ਘਰ ਮੇਰਾ ਹੈ? ਕਿਹਨੇ ਕਿਹਾ ਤੈਨੂੰ ਇਹ ਤੇਰਾ ਘਰ ਹੈ? ਚੇਤੇ ਰੱਖ, ਜਿਸ ਵੇਲੇ ਮੌਤ ਆਵੇਗੀ ਤਦੋਂ ਕੋਈ ਵੀ ਚੀਜ਼ ਤੇਰੀ ਨਹੀਂ ਰਹੇਗੀ ਤੇ ਤੈਨੂੰ ਇਸ ਘਰ 'ਚ ਵੀ ਕਿਸੇ ਨੇ ਨਹੀਂ ਰਹਿਣ ਦੇਣਾ। ਜਿੱਦਣ ਤੇਰੇ ਅੰਦਰੋਂ ਪੰਖੇਰੂ ਉੱਡ ਗਏ, ਸਭ ਤੋਂ ਪਹਿਲਾਂ ਤੈਨੂੰ ਇਸ ਘਰ ਵਿੱਚੋਂ ਕੱਢਣ ਦਾ ਪ੍ਰਬੰਧ ਕੀਤਾ ਜਾਊਗਾ। ਸਭ ਤੋਂ ਨੇੜੇ ਵਾਲੇ ਕੱਢ ਕੇ ਆਉਣਗੇ ਤੈਨੂੰ, ਕਿਸੇ ਨੇ ਨਹੀਂ ਰੱਖਣਾ। ਅਨਕ ਜਤਨ ਕਰ ਕਾਇਆ ਪਾਲੀ, ਮਰਤੀ ਬਾਰ ਅਗਨ ਸੰਗ ਜਾਲੀ। ਦੂਜੀ ਗੱਲ, ਸਰੀਰ ਸੰਭਾਲਦਾ ਤੂੰ, ਇਹਦਾ ਬੜਾ ਧਿਆਨ ਰੱਖਦਾ, ਪਤਾ ਨਹੀਂ ਕਿਹੜੇ ਕਿਹੜੇ ਢੰਗ ਵਰਤਦਾ ਇਹਨੂੰ ਪਾਲਣ ਲਈ, ਪਰ ਜਦੋਂ ਮੌਤ ਆਉਂਦੀ ਇਸ ਨੂੰ ਅੱਗ ਨਾਲ ਸਾੜ ਦੇਈਦਾ। ਸਾਰੇ ਸਾੜਦੇ ਆ ਉੱਥੇ, ਬੱਚਿਆਂ ਨੂੰ ਬਜ਼ੁਰਗ, ਬਜ਼ੁਰਗਾਂ ਨੂੰ ਬੱਚੇ, ਸਾਡੀਆਂ ਅੱਖਾਂ ਦੇ ਸਾਹਮਣੇ ਸੜ ਰਿਹਾ ਹੁੰਦਾ, ਕੋਈ ਨਹੀਂ ਬਚਦਾ। ਚੋਆ ਚੰਦਨ ਮਰਦਨ ਅੰਗਾ, ਸੋ ਤਨ ਜਲੈ ਕਾਠ ਕੈ ਸੰਗਾ। ਜਿਸ ਸਰੀਰ ਨੂੰ, ਅੰਗਾਂ ਨੂੰ ਅਤਰ ਤੇ ਚੰਦਨ ਮਲੀਦਾ ਹੈ, ਉਹ ਸਰੀਰ ਆਖਰ ਨੂੰ ਲੱਕੜਾਂ ਨਾਲ ਸੜ ਜਾਂਦਾ ਹੈ। ਕਹੁ ਕਬੀਰ ਸੁਨੋ ਰੇ ਗੁਨੀਆਂ, ਬਿਨਸੈ ਗੋ ਰੂਪ ਦੇਖੈ ਸਭ ਦੁਨੀਆ। ਹੇ ਕਬੀਰ ਆਖ ਕੇ ਹੇ ਵਿਚਾਰਵਾਨ ਮਨੁੱਖ, ਚੇਤੇ ਰੱਖ, ਸਾਰੀ ਦੁਨੀਆ ਵੇਖੇਗੀ, ਭਾਵ ਸਭ ਦੇ ਵੇਖਦਿਆਂ ਵੇਖਦਿਆਂ ਇਹ ਰੂਪ ਨਾਸ਼ ਹੋ ਜਾਏਗਾ, ਮੁੱਕ ਜਾਏਗਾ। ਗੌੜੀ ਕਬੀਰ ਜੀ ਅਵਰ ਮੁਏ ਕਿਆ ਸੋਗ ਕਰੀਜੈ, ਤਉ ਕੀਜੈ ਜੋ ਆਪਨ ਜੀਜੈ। ਹੋਰਨਾਂ ਦੇ ਮਰਨ ਤੇ ਸੋਗ ਕਰਨ ਦਾ ਕੀ ਲਾਭ? ਉਹਨਾਂ ਦੇ ਵਿਛੋੜੇ ਦਾ ਸੋਗ ਤਾਂ ਤਾਂ ਹੀ ਕਰੀਏ ਜੇ ਆਪ ਇੱਥੇ ਸਦਾ ਜਿਉਂਦੇ ਰਹਿਣਾ ਹੋਵੇ। ਮੈਂ ਨਾ ਮਰੋ ਮਰਬੋ ਸੰਸਾਰਾ, ਅਬ ਮੋਹਿ ਮਿਲਿਓ ਹੈ ਜੀਵਾਵਨ ਹਾਰਾ, ਅਬ ਮੋਹਿ ਮਿਲਿਓ ਹੈ ਜੀਆਵਨ ਹਾਰਾ। ਰਹਾਉ। ਮੇਰੇ ਆਤਮਾ ਦੀ ਮੌਤ ਨਹੀਂ ਹੋਏਗੀ। ਮੁਰਦਾ ਹਨ ਉਹ ਜੀਵ ਜੋ ਜਗਤ ਦੇ ਧੰਦਿਆਂ ਵਿੱਚ ਫਸੇ ਹੋਏ ਹਨ। ਮੈਨੂੰ ਤਾਂ ਹੁਣ ਅਸਲ ਜ਼ਿੰਦਗੀ ਦੇਣ ਵਾਲਾ ਪਰਮਾਤਮਾ ਮਿਲ ਪਿਆ ਹੈ। ਯਾ ਦੇਹੀ ਪਰਮਲ ਮਹਕੰਦਾ, ਤਾਂ ਸੁਖ ਬਿਸਰੇ ਪਰਮਾਨੰਦਾ। ਜੀਵ ਇਸ ਸਰੀਰ ਦੇ ਕਈ ਸੁਗੰਧੀਆਂ ਮਹਿਕਾਉਂਦਾ ਹੈ, ਇਹਨਾਂ ਹੀ ਸੁੱਖਾਂ ਵਿੱਚ ਇਸ ਨੂੰ ਪਰਮਾਨੰਦ ਸਰੂਪ ਪਰਮਾਤਮਾ ਭੁੱਲ ਜਾਂਦਾ ਹੈ। ਕੋਟਾ ਏਕ ਪੰਚ ਪਨਿਹਾਰੀ, ਟੂਟੀ ਲਾਜ ਪਰੈ ਮਤ ਹਾਰੀ। ਸਰੀਰ ਮਾਨੋ ਇੱਕ ਨਿੱਕਾ ਜਿਹਾ ਖੂਹ ਹੈ, ਪੰਜ ਗਿਆਨ ਇੰਦਰੇ ਮਾਨੋ ਪੰਜ ਚਰਖੜੀਆਂ ਹਨ। ਮਾਰੀ ਹੋਈ ਮੱਤ ਲੱਜ ਤੋਂ ਬਿਨਾਂ ਪਾਣੀ ਭਰ ਰਹੀ ਹੈ, ਭਾਵ ਵਿਕਾਰਾਂ ਵਿੱਚ ਫਸੀ ਹੋਈ ਮੱਤ ਗਿਆਨ ਇੰਦਰਿਆਂ ਦੇ ਰਾਹੀਂ ਵਿਕਾਰਾਂ ਵਿੱਚੋਂ ਸੁੱਖ ਲੈਣ ਦੇ ਵਿਅਰਥ ਯਤਨ ਕਰ ਰਹੀ। ਕਹੋ ਕਬੀਰ ਇੱਕ ਬੁੱਧ ਵਿਚਾਰੀ, ਨਾ ਉਹ ਕੋਟਾ ਨਾ ਪਨਿਹਾਰੀ। ਹੇ ਕਬੀਰ ਆਖ, ਜਦੋਂ ਵਿਚਾਰ ਵਾਲੀ ਬੁੱਧ ਅੰਦਰ ਜਾਗ ਪਈ ਤਦੋਂ ਨਾ ਉਹ ਸਰੀਰਕ ਮੋਹ ਰਿਹਾ ਤੇ ਨਾ ਹੀ ਵਿਕਾਰਾਂ ਵੱਲ ਖਿੱਚਣ ਵਾਲੇ ਉਹ ਇੰਦਰੇ ਰਹੇ। ਗੌੜੀ ਕਬੀਰ ਜੀ ਅਸਥਾਵਰ ਜੰਗਮ ਕੀਟ ਪਤੰਗਾ, ਅਨਕ ਜਨਮ ਕੀਏ ਬਹੁਰੰਗਾ। ਅਸੀਂ ਹੁਣ ਤੱਕ ਅਸਥਾਵਰ ਜੰਗਮ ਕੀੜੇ ਪਤੰਗੇ ਇਹੋ ਜਿਹੇ ਕਈ ਕਿਸਮਾਂ ਦੇ ਜਨਮ ਵਿੱਚ ਆ ਚੁੱਕੇ ਹਾਂ। ਐਸੇ ਘਰ ਹਮ ਬਹੁਤ ਬਸਾਏ, ਜਬ ਹਮ ਰਾਮ ਗਰਭ ਹੋਏ ਆਏ। ਰਹਾਉ। ਹੇ ਰਾਮ, ਅਸੀਂ ਇਹੋ ਜਿਹੇ ਕਈ ਸਰੀਰਾਂ ਵਿੱਚੋਂ ਦੀ ਲੰਘ ਕੇ ਆਏ ਹਾਂ। ਜਦੋਂ ਅਸੀਂ ਜੂਨਾਂ ਵਿੱਚ ਪੈਂਦੇ ਗਏ, ਜੂਨਾਂ ਵਿੱਚ ਪੈਂਦੇ ਗਏ ਤੇ ਇਹਨਾਂ ਜਨਮਾਂ ਦੇ ਵਿੱਚੋਂ ਲੰਘਦੇ ਗਏ। ਰਹਾਉ। ਜੋਗੀ ਜਤੀ ਤਪੀ ਬ੍ਰਹਮਚਾਰੀ, ਕਬਹੂ ਰਾਜਾ ਛਤਰਪਤ ਕਬਹੂ ਭੇਖਾਰੀ। ਕਦੇ ਅਸੀਂ ਜੋਗੀ ਬਣੇ, ਕਦੇ ਅਸੀਂ ਜਤੀ, ਕਦੇ ਅਸੀਂ ਤਪੀ, ਕਦੇ ਅਸੀਂ ਬ੍ਰਹਮਚਾਰੀ, ਕਦੇ ਛਤਰਪਤੀ ਰਾਜੇ ਬਣੇ, ਕਦੇ ਮੰਗਤੇ। ਸਾਕਤ ਮਰੈ ਸੰਤ ਸਭ ਜੀਵੈ, ਰਾਮ ਰਸਾਇਣ ਰਸਨਾ ਪੀਵੈ। ਜੋ ਮਨੁੱਖ ਰੱਬ ਨਾਲੋਂ ਟੁੱਟੇ ਰਹਿੰਦੇ ਹਨ, ਉਹ ਸਦਾ ਇਸੇ ਤਰ੍ਹਾਂ ਕਈ ਜੂਨਾਂ ਵਿੱਚ ਪੈਂਦੇ ਰਹਿੰਦੇ ਹਨ। ਪਰ ਸੰਤ ਜਨ ਸਦਾ ਜਿਉਂਦੇ ਹਨ, ਭਾਵ ਜਨਮ ਮਰਨ ਦੇ ਗੇੜ ਵਿੱਚ ਨਹੀਂ ਪੈਂਦੇ, ਕਿਉਂਕਿ ਉਹ ਜੀਭ ਨਾਲ ਪ੍ਰਭੂ ਦੇ ਨਾਮ ਦਾ ਸ੍ਰੇਸ਼ਟ ਰਸ ਪੀਂਦੇ ਹਨ। ਕਹੋ ਕਬੀਰ ਪ੍ਰਭ ਕਿਰਪਾ ਕੀਜੈ, ਹਾਰ ਪਰੇ ਅਬ ਪੂਰਾ ਦੀਜੈ। ਸੋ ਹੇ ਕਬੀਰ, ਪਰਮਾਤਮਾ ਦੇ ਅੱਗੇ ਇਸ ਤਰ੍ਹਾਂ ਅਰਦਾਸ ਕਰ, ਹੇ ਪ੍ਰਭੂ ਮਿਹਰ ਕਰ ਤੇ ਹੁਣ ਆਪਣਾ ਗਿਆਨ ਬਖਸ਼। ਅਸੀਂ ਥੱਕ ਟੁੱਟ ਕੇ ਤੇਰੇ ਦਰ ਤੇ ਆ ਡਿੱਗੇ ਹਾਂ, ਸਾਨੂੰ ਕੰਪਲੀਟ ਕਰ ਦਿਓ, ਪੂਰੇ ਬਣਾ ਦਿਓ।